ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ Guru da banda channel ਨੂੰ ਸਬਸਕ੍ਰਾਈਬ ਕਰ ਲਵੋ ਅਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਆਓ ਅੱਜ ਦੀ ਸਾਖੀ ਦੇ ਵਿੱਚ ਆਪਾਂ ਜਾਣਦੇ ਹਾਂ ਕਿ ਕਿਵੇਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਤਪਦਾ ਹੋਇਆ ਭੱਠਾ ਠੰਡਾ ਕਰ ਦਿੱਤਾ ਸੀ। ਆਓ ਇਸ ਬਾਰੇ ਆਪਾਂ ਅੱਗੇ ਜਾਣਦੇ ਹਾਂ। ਸੰਨ 1645 ਈਸਵੀ ਨੂੰ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਭੰਗਾਣੀ ਦੀ ਜੰਗ ਜਿੱਤ ਕੇ ਵਾਪਸ ਅਨੰਦਪੁਰ ਸਾਹਿਬ ਜਾ ਰਹੇ ਸਨ, ਤਾਂ ਰਸਤੇ ਦੇ ਵਿੱਚ ਜਾਂਦਿਆਂ ਹੋਇਆਂ ਪਿੰਡ ਕੋਟਲਾ ਨਿਹੰਗ ਖਾਂ ਇੱਕ ਰੋੜਾਂ ਦੇ ਭੱਠੇ ਤੇ ਪਹੁੰਚ ਜਾਂਦੇ ਹਨ ਅਤੇ ਇਹ ਭੱਠਾ ਪੂਰੀ ਤਰ੍ਹਾਂ ਤਪ ਰਿਹਾ ਸੀ। ਤਾਂ ਇਸ ਭੱਠੇ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਉੱਥੋਂ ਦੇ ਮਜ਼ਦੂਰਾਂ ਕੋਲੋਂ ਕੁਝ ਦੇਰ ਆਰਾਮ ਕਰਨ ਦੇ ਲਈ ਜਗ੍ਹਾ ਦੇ ਲਈ ਪੁੱਛਿਆ। ਮਜ਼ਦੂਰਾਂ ਨੂੰ ਕਿਹਾ ਕਿ ਅਸੀਂ ਆਰਾਮ ਕਰਨਾ ਹੈ, ਸਾਡੇ ਨਾਲ ਕੁਝ ਫੌਜਾਂ ਵੀ ਹਨ, ਇਸ ਲਈ ਸਾਨੂੰ ਕੋਈ ਆਰਾਮਦਾਇਕ ਜਗ੍ਹਾ ਦੱਸੋ। ਤਾਂ ਇਹਨਾਂ ਮਜ਼ਦੂਰਾਂ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਮਖੌਲ ਕਰਦਿਆਂ ਹੋਇਆਂ ਇਸ ਭੱਠੇ ਵੱਲ ਇਸ਼ਾਰਾ ਕਰ ਦਿੱਤਾ। ਤਾਂ ਫਿਰ ਉਸ ਵੇਲੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਘੋੜੇ ਦੀ ਲਗਾਮ ਖਿੱਚੀ, ਤਾਂ ਗੁਰੂ ਪਾਤਸ਼ਾਹ ਜੀ ਦਾ ਘੋੜਾ ਉਸੇ ਵੇਲੇ ਉਸ ਤਪਦੇ ਹੋਏ ਭੱਠੇ ਕੋਲ ਭੱਠੇ ਤੇ ਚੜ੍ਹ ਜਾਂਦਾ ਹੈ। ਤਾਂ ਘੋੜੇ ਦੇ ਜਿਵੇਂ ਹੀ ਉਸ ਘੋੜੇ ਨੇ ਅਗਲੇ ਪੌੜ ਭੱਠੇ ਦੇ ਨਾਲ ਲੱਗਦੇ ਹਨ, ਤਾਂ ਉਸੇ ਵੇਲੇ ਇੱਕਦਮ ਭੱਠਾ ਤਪਦਾ ਹੋਇਆ ਭੱਠਾ ਠੰਡਾ ਹੋ ਜਾਂਦਾ ਹੈ। ਤਾਂ ਇਹ ਚਮਤਕਾਰ ਦੇਖ ਕੇ ਉਸ ਭੱਠੇ ਦੇ ਮਜ਼ਦੂਰ ਇੱਕਦਮ ਡਰ ਜਾਂਦੇ ਹਨ ਅਤੇ ਉਹਨਾਂ ਨੇ ਜਾ ਕੇ ਆਪਣੇ ਠੇਕੇਦਾਰ ਨਹਾ ਖਾਂ ਪਠਾਨ ਨੂੰ ਦੱਸਦੇ ਹਨ, ਭੱਠੇ ਉੱਤੇ ਕੋਈ ਪੀਰ ਪੈਗੰਬਰ ਆਇਆ ਹੈ ਜਿਨ੍ਹਾਂ ਨੇ ਤਪਦਾ ਹੋਇਆ ਭੱਠਾ ਠੰਡਾ ਕਰ ਦਿੱਤਾ ਹੈ। ਤਾਂ ਉਸ ਵੇਲੇ ਨਹੰਗ ਖਾਂ ਨੰਗੇ ਪੈਰੀਂ ਆਪਣੀ ਹਵੇਲੀ ਦੇ ਅੰਦਰ ਬੈਠਾ ਹੋਇਆ ਸੀ। ਤਾਂ ਉਸ ਦੇ ਮਨ ਵਿੱਚ ਇੱਕਦਮ ਖਿਆਲ ਆਉਂਦਾ ਹੈ ਕਿ ਇਹ ਜ਼ਰੂਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਹੀ ਹੋਣਗੇ ਅਤੇ ਇੰਨੀ ਗੱਲ ਮਨ ਵਿੱਚ ਸੋਚ ਕੇ ਉਹ ਇੱਕਦਮ ਨੰਗੇ ਪੈਰੀਂ ਦੌੜ ਪੈਂਦਾ ਹੈ। ਦੌੜਦਾ ਹੋਇਆ ਭੱਠੇ ਤੇ ਆ ਪਹੁੰਚਦਾ ਹੈ ਅਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਉਸ ਵੇਲੇ ਭੱਠੇ ਤੇ ਬੈਠ ਕੇ ਰਹਿਰਾਸ ਵੇਲੇ ਦਾ ਪਾਠ ਕਰ ਰਹੇ ਸਨ ਅਤੇ ਪਾਠ ਕਰਨ ਤੋਂ ਉਪਰੰਤ ਅਰਦਾਸ ਕਰਦੇ ਹਨ। ਉਸ ਤੋਂ ਬਾਅਦ ਨਿਹੰਗ ਖਾਂ ਪਠਾਨ ਗੁਰੂ ਪਾਤਸ਼ਾਹ ਜੀ ਦੇ ਚਰਨਾਂ ਤੇ ਢਹਿ ਪੈਂਦਾ ਹੈ ਅਤੇ ਮਾਫੀ ਮੰਗਦਾ ਹੋਇਆ ਕਹਿ ਰਿਹਾ ਹੈ ਕਿ ਪਾਤਸ਼ਾਹ ਜੀ, ਇਹਨਾਂ ਮਜ਼ਦੂਰਾਂ ਤੋਂ ਬਹੁਤ ਵੱਡੀ ਗਲਤੀ ਹੋ ਗਈ ਹੈ ਅਤੇ ਹੁਣ ਤੁਸੀਂ ਹੀ ਦੱਸੋ ਕਿ ਇਹਨਾਂ ਨੂੰ ਕੀ ਸਜ਼ਾ ਦੇਣੀ ਚਾਹੀਦੀ ਹੈ। ਤਾਂ ਫਿਰ ਉਸ ਵੇਲੇ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਕਹਿਣ ਲੱਗੇ ਕਿ ਭਾਈ, ਜੋ ਕੁਝ ਵੀ ਹੋਇਆ ਹੈ ਠੀਕ ਭਾਣੇ ਵਿੱਚ ਹੀ ਹੋਇਆ ਹੈ, ਹੁਣ ਤੁਸੀਂ ਇਹ ਭੱਠਾ ਛੇੜਨਾ ਨਹੀਂ ਹੈ। ਤਾਂ ਫਿਰ ਉਸ ਵੇਲੇ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਇੱਕ ਸ਼ਬਦ ਉਚਾਰਨ ਕੀਤਾ ਕਿ ਤਪਤ ਮੇ ਠੰਡ ਵਰਤਾਈ, ਆਨੰਦ ਭਇਆ ਦੁੱਖ ਨਾਠੇ ਭਾਈ, ਅਤੇ ਇਹ ਬਚਨ ਕਿਹਾ ਕਿ ਇੱਥੇ ਤਪਦੇ ਹਿਰਦੇ ਸ਼ਾਂਤ ਹੋ ਜਾਣਗੇ, ਦੁੱਖਾਂ ਦਾ ਨਾਸ਼ ਹੋ ਜਾਵੇਗਾ ਅਤੇ ਸੁੱਖਾਂ ਦੀ ਪ੍ਰਾਪਤੀ ਹੋ ਜਾਵੇਗੀ ਅਤੇ ਇੱਥੋਂ ਪੁੱਤਰਾਂ ਦੀਆਂ ਦਾਤਾਂ ਮਿਲਣਗੀਆਂ। ਤਾਂ ਉਸ ਵੇਲੇ ਫਿਰ ਨਿਹੰਗ ਖਾਂ ਪਠਾਨ ਸ੍ਰੀ ਗੁਰੂ ਗੋਬਿੰਦ